ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਵਿਚਾਰ ਕਰਨੇ ਜਾ ਰਹੇ ਹਾਂ ਗੁਰੂ ਪਿਆਰਿਓ, ਜੋ ਕਿ ਜਦੋਂ ਤੋਂ ਸਿੱਖ ਧਰਮ ਇਹ ਪੰਥ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਸ਼ੁਰੂਆਤ ਕੀਤੀ, ਭਾਵ ਆਪਾਂ ਇਉਂ ਕਹਿ ਲਈਏ ਕਿ ਇਹਦਾ ਨੀਂਹ ਪੱਥਰ ਰੱਖਿਆ ਪਾਤਸ਼ਾਹ ਨੇ ਗੁਰੂ ਪਿਆਰਿਓ, ਇਹ ਪੰਥ ਨੂੰ ਪਖੰਡਾਂ ਤੋਂ ਦੂਰ ਕੀਤਾ ਸੀ। ਪਖੰਡਾਂ ਤੋਂ ਪਖੰਡਾਂ ਤੋਂ ਦੂਰ ਕੀਤਾ ਸੀ, ਜੋ ਅੱਜ ਵੀ ਆਪਾਂ ਵਿਚਾਰ ਜੋ ਕਰ ਰਹੇ ਹਾਂ ਗੁਰੂ ਪਿਆਰਿਓ, ਜੋ ਆਪਾਂ ਵਿਚਾਰ ਕੇ ਦੇਖੀਏ ਕਿ ਅੱਜ ਵੀ ਸੰਸਾਰ ਦੇ ਵਿੱਚ ਜੋ ਕਿ ਸਿੱਖ ਪੰਥ, ਸਿੱਖ ਧਰਮ ਦੁਬਾਰਾ ਫਿਰ ਉਹਨਾਂ ਪਖੰਡਾਂ ਦੇ ਵਿੱਚ ਪੈ ਰਿਹਾ ਗੁਰੂ ਪਿਆਰਿਓ। ਇਹਦਾ ਕਾਰਨ ਕੀ ਹੈ? ਕਾਰਨ ਗੁਰੂ ਪਿਆਰਿਓ ਇਹ ਹੈ ਕਿ ਇਹ ਵਕਤ, ਇਹ ਸਮਾਂ ਜੋ ਕਾਲ ਸਿਖਰਾਂ ਤੇ ਚੱਲ ਰਿਹਾ ਹੈ, ਜੋ ਕਿ ਗੁਰੂ ਸਾਹਿਬ ਨੂੰ ਪਤਾ ਸੀ ਗੁਰੂ ਪਿਆਰਿਓ, ਧੰਨ ਗੁਰੂ ਨਾਨਕ ਜੀ ਪਾਤਸ਼ਾਹ ਜੀ ਨੂੰ, ਦਸ ਪਾਤਸ਼ਾਹੀਆਂ ਨੂੰ, ਕਿ ਆਉਣ ਵਾਲਾ ਵਕਤ ਸਮਾਂ ਕਿੰਨਾ ਖਤਰਨਾਕ ਹੈ, ਕਿਤੇ ਮੇਰਾ ਇਹ ਸਿੱਖ ਦੁਬਾਰਾ ਉਹਨਾਂ ਪਖੰਡਾਂ 'ਚ ਨਾ ਪੈ ਜੇ। ਇਸੇ ਕਰਕੇ ਗੁਰੂ ਪਿਆਰਿਓ ਪੰਜਵੇਂ ਪਾਤਸ਼ਾਹ ਜੀ ਨੂੰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਦਰਜ ਕਰਨਾ ਪੈ ਗਿਆ, ਜੋ ਕਿ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਸੋਰਠ ਮਹੱਲਾ ਪੰਜਵਾਂ ਇੱਕ ਸ਼ਬਦ ਹੈ ਗੁਰੂ ਸਾਹਿਬ ਦਾ, ਜੋ ਅਕਸਰ ਜਦੋਂ ਆਪਾਂ ਕੋਈ ਵੀ ਸਮਾਗਮ, ਪ੍ਰੋਗਰਾਮ ਜਾਂ ਗੁਰੂ ਘਰਾਂ 'ਚ ਸੁਬਾਹ ਸ਼ਾਮ ਜੋ ਰੂਟੀਨ ਪ੍ਰੋਗਰਾਮ ਚੱਲਦਾ ਹੈ, ਉਹਦੇ ਵਿੱਚ ਜੋ ਅਕਸਰ ਉਹ ਮੁੱਖ ਵਾਕ ਆਉਂਦਾ ਹੈ ਕਿ ਇਨਸਾਨ ਕਰਮ ਕਾਂਡਾਂ 'ਚ ਕਿਵੇਂ ਗੁਰੂ ਸਾਹਿਬ ਨੇ ਕੱਢਿਆ ਸੀ, ਔਰ ਨਾਲ ਨਾਲ ਹਦਾਇਤ ਵੀ ਕਰਤੀ ਸੀ ਪੰਜਵੇਂ ਪਾਤਸ਼ਾਹ ਨੇ ਕਿ ਵਾਰ-ਵਾਰ ਯਾਦ ਦਿਲਾਉਣਾ ਵੀ ਕੀਤਾ ਹੈ ਕਿ ਭਾਈ ਤੂੰ ਦੁਬਾਰਾ ਇਹਨਾਂ ਪਖੰਡਾਂ ਦੇ ਵਿੱਚ ਨਾ ਪੈ ਜੀਂ।
ਪਰ ਗੁਰੂ ਪਿਆਰਿਓ, ਅੱਜ ਆਪਾਂ ਝਾਤੀ ਮਾਰੀਏ, ਆਪਾਂ ਦੂਰ ਦੁਰੇਡੇ ਜੋ ਸੰਦੇਸ਼ਾ ਦੇ ਰਹੇ ਹਾਂ, ਚੰਗਾ ਹੈ, ਠੀਕ ਹੈ ਕਿ ਸਾਨੂੰ ਗੁਰੂ ਦੀ ਸੰਗਤ ਕਰਕੇ ਅਸੀਂ ਇਹ ਸੰਦੇਸ਼ ਦੂਰ ਤੱਕ ਦਈਏ, ਪਰ ਸੰਦੇਸ਼ ਦੇਣ ਤੋਂ ਪਹਿਲਾਂ ਹਰ ਮਨੁੱਖ, ਹਰ ਬੰਦਾ ਇਹ ਜੋ ਆਪਾਂ ਵਿਚਾਰ ਕਰਨੇ ਜਾ ਰਹੇ ਹਾਂ, ਇਹ ਆਪਣੇ ਤੇ ਲਾਗੂ ਕਰ ਲਏ। ਜਿਵੇਂ ਹੁਣ ਦਾਸ ਸੰਗਤ ਕਰ ਰਿਹਾ, ਸੰਗਤ ਕਰਕੇ ਵਿਚਾਰ ਕਰਕੇ ਗੁਰਬਾਣੀ ਦੀ ਇੱਕ ਵੀਡੀਓ ਬਣਾ ਕੇ ਜੋ YouTube ਤੇ ਪਾ ਰਿਹਾ, ਭਾਵ ਇਹ ਪਾਉਣ ਤੋਂ ਪਹਿਲਾਂ ਇਹ ਪਾਉਣ ਤੋਂ ਪਹਿਲਾਂ ਗੁਰੂ ਪਿਆਰਿਓ ਦਾਸ ਨੂੰ ਆਪਣੇ ਅੰਦਰ ਝਾਤੀ ਮਾਰ ਲੈਣੀ ਚਾਹੀਦੀ ਹੈ ਕਿ ਮੈਂ ਪਖੰਡਾਂ ਤੋਂ ਦੂਰ ਹਾਂ, ਕਿ ਜੋ ਗੁਰੂ ਸਾਹਿਬ ਕਹਿ ਰਿਹਾ ਕਿ ਮੈਂ ਉਸ ਰਸਤੇ ਤੇ ਚੱਲ ਰਿਹਾ, ਜੋ ਗੁਰੂ ਸਾਹਿਬ ਸਾਨੂੰ ਰੋਕ ਰਹੇ ਨੇ ਕਿ ਭਾਈ ਆਹ ਕੰਮ ਨਹੀਂ ਕਰਨਾ, ਕਿ ਅਸੀਂ ਰੁਕ ਗਏ। ਫਿਰ ਆਪਾਂ ਅੱਗੇ ਆਪ ਜਪੋ ਅਵਰਾ ਨਾਮ ਜਪਾਵੋ, ਫਿਰ ਅਸੀਂ ਸਮਝਾਉਣੇ ਦੇ ਲਾਇਕ ਹੋ ਸਕਦੇ ਹਾਂ ਗੁਰੂ ਪਿਆਰਿਓ। ਪਰ ਇਹ ਸਾਡੇ ਵੱਸ ਦੀ ਵੀ ਗੱਲ ਨਹੀਂ ਹੈ। ਮੇਰਾ ਮਾਲਕ ਕਿਰਪਾ ਕਰੇ, ਮੇਰਾ ਮਾਲਕ ਹੀ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਤਾਂ ਆਓ ਆਪਾਂ ਜੋ ਪੰਕਤੀਆਂ ਨੇ, ਅਕਸਰ ਜੋ ਆਪਾਂ ਪੰਕਤੀਆਂ ਪੜ੍ਹ ਕੇ ਵਿਚਾਰ ਕਰਨੀ ਹੈ, ਉਹਨਾਂ ਨੂੰ ਆਪਾਂ ਪੜ੍ਹਨ ਦੀ ਕੋਸ਼ਿਸ਼ ਕਰੀਏ। ਫਿਰ ਆਪਾਂ ਪਖੰਡਾਂ ਦਾ ਜ਼ਿਕਰ ਕਰਾਂਗੇ ਜੋ ਪੰਕਤੀ ਸਾਨੂੰ ਸਮਝਾ ਰਹੀ ਹੈ। ਗੁਰਬਾਣੀ ਪਾਤਸ਼ਾਹ ਸਾਨੂੰ ਸਮਝਾ ਰਹੇ ਨੇ ਗੁਰੂ ਪਿਆਰਿਓ, ਪਾਠ ਪੜ੍ਹਿਓ ਔਰ ਵੇਦ ਵਿਚਾਰਿਓ ਨਿਮਲ ਭੁਜੰਗਮ ਸਾਧੇ। ਕੀ ਕਹਿ ਰਿਹਾ? ਪਾਠ ਪੜ੍ਹਿਓ ਔਰ ਵੇਦ ਵਿਚਾਰਿਓ ਨਿਵਲ ਭੁਜੰਗਮ ਸਾਧੇ। ਹੁਣ ਇਹ ਸਾਰੇ ਪਖੰਡ ਨੇ ਇਹਦੇ ਵਿੱਚ ਗੁਰੂ ਪਿਆਰੇ, ਇਹਨਾਂ ਬਾਰੇ ਸਾਨੂੰ ਸੁਚੇਤ ਕਰ ਰਹੇ ਨੇ ਮਾਲਕ ਪਿਤਾ ਪ੍ਰਮਾਤਮਾ ਗੁਰੂ ਸਾਹਿਬਾਨ ਸਾਨੂੰ ਸਾਵਧਾਨ ਕਰ ਰਹੇ ਨੇ ਕਿ ਭਾਈ ਦੇਖੀ ਗੁਰੂ ਪਿਆਰਿਆ, ਸਾਵਧਾਨ ਇਕਾਗਰ ਚੀਤ ਇਹਨਾਂ ਪਖੰਡਾਂ ਤੋਂ। ਹੁਣ ਇਹਨਾਂ ਦਾ ਅਰਥ ਕੀ ਬਣਿਆ ਗੁਰੂ ਪਿਆਰੇ? ਪਾਠ ਪੜ੍ਹਨਾ ਭਾਵ ਅਸੀਂ ਨਿਰਾ ਧਾਰਮਿਕ ਗ੍ਰੰਥਾਂ ਨੂੰ ਪੜ੍ਹੀ ਜਾਣਾ, ਉਹ 'ਤੇ ਵਿਚਾਰ ਨਹੀਂ ਕਰਨੀ, ਉਹਦੀ ਸਿੱਖਿਆ ਲੈ ਕੇ ਉਹ 'ਤੇ ਚੱਲਣਾ ਨਹੀਂ, ਇਹ ਵੀ ਇੱਕ ਪਖੰਡ ਹੈ। ਕਿਉਂ ਆਪਾਂ ਵੀ ਜ਼ਿਕਰ ਕੀਤਾ ਕਿ ਜੇ ਅਸੀਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਅਸੀਂ ਪੜ੍ਹ ਰਹੇ ਹਾਂ, ਜੇ ਅਸੀਂ ਪੜ੍ਹ ਕੇ ਉਹ 'ਤੇ ਵਿਚਾਰ ਨਾ ਕੀਤੀ, ਉਹ 'ਤੇ ਚੱਲਣ ਦੀ ਕੋਸ਼ਿਸ਼ ਨਾ ਕੀਤੀ, ਆਪਣੇ ਆਪ ਨੂੰ ਗੁਰੂ ਦੀ ਮੱਤ ਦੇ ਅਨੁਸਾਰ ਢਾਲਣ ਦੀ ਕੋਸ਼ਿਸ਼ ਨਾ ਕੀਤੀ, ਤਾਂ ਗੁਰੂ ਪਿਆਰਿਓ ਇਹ ਵੀ ਇੱਕ ਪਖੰਡ ਹੈ। ਕੌਣ ਕਰ ਰਿਹਾ? ਜਿਹੜਾ ਇਹ ਜੋ ਬੰਦਾ ਨਾ ਸਮਝ ਗੁਰਬਾਣੀ ਨੂੰ ਪੜ੍ਹਨਾ, ਫਿਰ ਉਹਨੂੰ ਸਮਝਣਾ ਨਹੀਂ ਔਰ ਫਿਰ ਇਸ ਤਰ੍ਹਾਂ ਦੇ ਕੰਮ ਕਰ ਰਿਹਾ, ਇਹ ਵੀ ਇੱਕ ਪਖੰਡ ਹੈ। ਕਿ ਕਿ ਪਾਠ ਪੜ੍ਹਿਓ, ਕੀ ਕਹਿ ਰਿਹਾ ਗੁਰੂ ਪਿਆਰਾ, ਗੁਰੂ ਸਾਹਿਬ ਕੀ ਕੀ ਕਹਿ ਰਹੇ ਨੇ ਗੁਰੂ ਪਿਆਰਿਓ? ਪਾਠ ਪੜ੍ਹੇ ਔਰ ਵੇਦ ਵਿਚਾਰਿਓ, ਨਿਵਲ ਭੁਜੰਗਮ ਸਾਧੇ। ਭਾਵ ਤਰ੍ਹਾਂ ਤਰ੍ਹਾਂ ਦੇ ਜਿਵੇਂ ਯੋਗ ਮੱਤ ਦੇ ਅਨੁਸਾਰ ਯੋਗਾ ਕਹਿ ਲਈਏ, ਉਹਦੇ ਅਨੁਸਾਰ ਨਿਵਲਮ ਭਾਵ ਗੋਡਿਆਂ ਉੱਤੇ ਹੱਥ ਰੱਖ ਕੇ ਸਾਹ ਅੰਦਰ ਬਾਹਰ ਕਰਨੇ, ਭਾਵ ਪੇਟ ਦੀ ਐਕਸਰਸਾਈਜ਼, ਇਹ ਵੀ ਸਾਰਾ ਮਾਲਕ ਨੇ ਕਿ ਇਸ ਤਰ੍ਹਾਂ ਦੀਆਂ ਸਾਧਨਾ ਕਰਨੀਆਂ ਕਿ ਇਹਦੇ ਨਾਲ ਸਾਡਾ ਪਾਚਨ ਸ਼ਕਤੀ ਦੂਰ ਹੋ ਜਾਏਗੀ। ਇਹ ਖਾਲੀ ਪੇਟ ਦਾ ਜੋ ਜੁਗਤੀਆਂ ਕਰਨੀਆਂ, ਇਹ ਗੁਰੂ ਸਾਹਿਬ ਸਾਨੂੰ ਫਰਮਾ ਰਹੇ ਨੇ ਗੁਰੂ ਪਿਆਰਿਓ। ਇਹ ਸਾਰੇ ਇਹਨਾਂ ਸਾਰੇ ਕੰਮਾਂ ਨੂੰ ਗੁਰੂ ਸਾਹਿਬ ਨੇ ਪਖੰਡ ਦਰਸਾਇਆ। ਜੇ ਕਹਿੰਦਾ ਵੀ ਭਾਈ ਤੂੰ ਇਸ ਤਰ੍ਹਾਂ ਦੇ ਹੀ ਪਖੰਡ ਕਰਦਾ ਰਿਹਾ, ਬਾਣੀ ਨੂੰ ਪੜ੍ਹ ਕੇ ਵਿਚਾਰਿਆ ਨਹੀਂ ਹੈ ਕਿ ਗੁਰਬਾਣੀ ਸਾਨੂੰ ਕੀ ਕਹਿ ਰਹੀ ਹੈ, ਪਿਤਾ ਪਰਮਾਤਮਾ ਕੀ ਕਹਿ ਰਹੇ ਨੇ, ਫੇਰ ਭਾਈ ਇਹਨਾਂ ਤੋਂ ਤੈਨੂੰ ਉੱਪਰ ਉੱਠਣ ਦੀ ਲੋੜ ਹੈ, ਉੱਪਰ ਉੱਠਣ ਦੀ। ਕਈ ਮਨੁੱਖ ਵੇਦ ਆਦਿਕ ਧਰਮ ਪੁਸਤਕਾਂ ਨੂੰ ਪੜ੍ਹਦੇ ਨੇ, ਪਰ ਆਪਾਂ ਉਹ ਵਿਚਾਰ ਕਰ ਲਈ ਕਿ ਉਹਨੂੰ ਵਿਚਾਰਦੇ ਨਹੀਂ ਹੈ। ਕਈ ਮਨੁੱਖ ਇਸ ਤਰ੍ਹਾਂ ਦੇ ਕਰਮ ਕਰ ਕਰਮ ਕਾਂਡ ਕਰਦੇ ਨੇ, ਹੋਰ ਬਹੁਤ ਸਾਰੇ ਕਰਮ ਕਾਂਡ ਨੇ, ਪਰ ਮੇਰਾ ਮਾਲਕ ਕਹਿ ਰਿਹਾ ਇਹਨਾਂ ਨਾਲ ਤੇਰਾ ਜੇ ਤੂੰ ਇਹੀ ਕਰਦਾ ਰਿਹਾ, ਦਿਖਾਵਾ ਕਰਦਾ ਰਿਹਾ, ਫੇਰ ਤੇਰੇ ਜਿਹੜੇ ਅੰਦਰ ਪੰਜ ਚੋਰ ਬੈਠੇ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਤੋਂ ਤੇਰਾ ਛੁਟਕਾਰਾ ਨਹੀਂ ਹੋਣਾ। ਇਹਨਾਂ ਪੰਜਾਂ ਤੋਂ ਤੇਰਾ ਛੁਟਕਾਰਾ ਨਹੀਂ ਹੋਣਾ। ਗੁਰੂ ਪਿਆਰਿਓ ਧਿਆਨ ਦੇ ਲਿਓ, ਇਹਦੇ ਵਿੱਚ ਕੋਈ ਵੀ ਹੋ ਸਕਦਾ, ਦਾਸ ਵੀ ਹੋ ਸਕਦਾ, ਜੋ ਕਰ ਰਿਹਾ ਉਹ ਵੀ ਵਿਚਾਰ ਕਰ ਲੈਣਾ ਕਿ ਖਾਸ ਕਰਕੇ ਇਹਦੇ ਵਿੱਚ ਹਦਾਇਤ ਗੁਰੂ ਪਿਆਰੇ ਆਪਾਂ ਨੂੰ ਮਿਲ ਰਹੀ ਹੈ ਕਿ ਬਾਣੀ ਨੂੰ ਪੜ੍ਹ ਕੇ ਉਹਨੂੰ ਵਿਚਾਰਨਾ ਨਹੀਂ, ਗੁਰਬਾਣੀ ਕੀ ਕਹਿ ਰਹੀ ਹੈ। ਹੁਣ ਆਪਾਂ ਵਿਚਾਰ ਹੀ ਕੀਤੀ ਹੈ ਨਾ ਕਿ ਨਿਰੀਆਂ ਧਾਰਮਿਕ ਪੁਸਤਕਾਂ ਆਪਾਂ ਪੜ੍ਹੀ ਜਾਈਏ ਪੜ੍ਹੀ ਜਾਈਏ, ਉਹ 'ਤੇ ਅਮਲ ਨਾ ਕਰੀਏ, ਪ੍ਰੈਕਟੀਕਲ ਨਾ ਕਰੀਏ ਕਿ ਗੁਰੂ ਸਾਹਿਬ ਸਾਨੂੰ ਕੀ ਕਹਿ ਰਹੇ ਨੇ।
ਔਰ ਆਪਾਂ ਨੂੰ ਗੁਰੂ ਪਿਆਰਿਓ ਅਰਦਾਸ ਦੇ ਵਿੱਚ ਵੀ ਆਪਾਂ ਇੱਕ ਪੰਕਤੀ ਪੜ੍ਹਦੇ ਹਾਂ ਕਿ ਰੋਜ਼ ਆਪਾਂ ਗੁਰੂ ਪਿਆਰਿਓ ਅਰਦਾਸਾਂ ਦੇ ਵਿੱਚ ਪੰਕਤੀਆਂ ਪਿੱਛੇ ਅੱਗੇ ਗ੍ਰੰਥੀ ਸਿੰਘ ਬੋਲਦਾ ਹੈ, ਪਿੱਛੇ ਸਾਰੀ ਸੰਗਤ ਬੋਲਦੀ ਹੈ। ਔਰ ਰੋਜ਼ ਆਪਣੇ ਯਾਦ ਵੀ ਮਾਲਕ ਕਰਾਉਂਦਾ ਹੈ, ਮਾਲਕ ਯਾਦ ਵੀ ਕਰਾਉਂਦਾ ਹੈ। ਕੀ ਕਰਾਉਂਦਾ ਹੈ? ਜੋ ਪ੍ਰਭ ਕੋ ਮਿਲਵੋ ਚਵੈ ਖੋਜ ਸ਼ਬਦ ਮੈਂ ਲੇ। ਕਹਿੰਦਾ ਜਿਹੜਾ ਪੜ੍ਹ ਕੇ ਇਹਦੀ ਵਿਚਾਰ ਕਰੂਗਾ, ਇਨ ਇਹਦੇ ਵਿੱਚੋਂ ਜੋ ਪੰਕਤੀਆਂ ਗੁਰੂ ਸਾਹਿਬ ਸਾਨੂੰ ਦੱਸ ਰਹੇ ਨੇ ਉਹਨਾਂ ਦੀ ਖੋਜ ਕਰਨੀ ਕਿ ਅੱਜ ਗੁਰੂ ਸਾਹਿਬ ਸਾਨੂੰ ਕੀ ਕਹਿ ਰਿਹਾ। ਮੰਨ ਲਓ ਆਪਣਾ ਇਹ ਕਿਸੇ ਵੀ ਪ੍ਰੋਗਰਾਮ ਸਮਾਗਮ ਤੋਂ ਬਾਅਦ ਇਹ ਕੋਈ ਆਪਣਾ ਅਰਦਾਸ ਤੋਂ ਬਾਅਦ ਮੁੱਖ ਵਾਕ ਆ ਗਿਆ। ਮੁੱਖ ਵਾਕ ਭਾਵ ਹੁਕਮਨਾਮਾ ਕਾਹਦੇ ਵਾਸਤੇ ਹੁੰਦਾ ਹੈ? ਗੁਰੂ ਸਾਹਿਬ ਦਾ ਹੁਕਮ ਹੁੰਦਾ ਹੈ, ਸਾਡੇ ਵਾਸਤੇ ਹੁੰਦਾ ਹੈ ਕਿ ਅਸੀਂ ਅਰਦਾਸ ਬੇਨਤੀ ਕੀਤੀ ਹੈ। ਫਿਰ ਪਿਤਾ ਪਰਮਾਤਮਾ ਸਾਨੂੰ ਸਮਝਾਉਂਦੇ ਨੇ ਕਿ ਠੀਕ ਆ ਭਾਈ, ਤੇਰੀ ਅਰਦਾਸ ਬੇਨਤੀ ਤੂੰ ਕਰ ਰਿਹਾ, ਠੀਕ ਆ, ਚੰਗਾ ਚੰਗੀ ਗੱਲ ਹੈ, ਕਿਉਂਕਿ ਹੋਰ ਸਾਡੇ ਕੋਲ ਥਾਂ ਹੀ ਨਹੀਂ ਕੋਈ ਜਿਹਦੇ ਕੋਲ ਅਸੀਂ ਮੰਗੀਏ। ਤਾਂ ਨਾਲ ਨਾਲ ਗੁਰੂ ਸਾਹਿਬ ਕਹਿੰਦੇ ਨੇ ਕਿ ਭਾਈ ਅੱਜ ਦਾ ਜੋ ਫਰਮਾਨ ਹੈ ਤੂੰ ਉਹ ਵੀ ਪੱਲੇ ਬੰਨ੍ਹ ਕੇ ਜਾਈਂ, ਉਹ ਵੀ ਸੁਣ ਕੇ ਜਾਈਂ ਔਰ ਉਹ 'ਤੇ ਅਮਲ ਕਰੀਂ। ਜੇ ਅਮਲ ਕਰੇਗਾ ਫਿਰ ਤੇਰਾ ਇਹਨਾਂ ਜਿਹੜੇ ਅੰਦਰ ਪੰਜ ਬੈਠੇ ਨੇ, ਫਿਰ ਤੇਰਾ ਜੇ ਤਾਂ ਅਮਲ ਕਰ ਰਿਹਾ ਫਿਰ ਤਾਂ ਇਹਨਾਂ ਤੋਂ ਛੁਟਕਾਰਾ ਹੋ ਜਾਏਗਾ। ਜੇ ਅਮਲ ਨਹੀਂ ਕੀਤਾ, ਜੇ ਇਹਨਾਂ ਹੀ ਕਰਮ ਕਾਂਡਾਂ 'ਚ ਪੈ ਰਿਹਾ, ਫਿਰ ਅਮਲ ਨਹੀਂ, ਫਿਰ ਤੇਰੇ 'ਤੇ ਕੋਈ ਫਰਕ ਨਹੀਂ ਪੈਣਾ। ਗੁਰੂ ਸਾਹਿਬ ਕਹਿ ਰਹੇ ਨੇ ਪੰਚ ਜਨਾ ਸਿਉ ਸੰਗ ਨਾ ਛੁਟਕਿਓ। ਕਹਿੰਦਾ ਇਹਨਾਂ ਨੂੰ ਤੇਰਾ ਸੰਗ ਨਹੀਂ ਛੁੱਟਣਾ। ਕਿਹੜੇ ਕੰਮ ਕਰਾਂਗੇ ਜੇ ਅਸੀਂ ਗੁਰੂ ਦੇ ਮੱਤ ਦੇ ਉਲਟ ਕਰਾਂਗੇ? ਜੇ ਅਸੀਂ ਗੁਰੂ ਦੀ ਮੱਤ ਦੇ ਅਨੁਸਾਰ ਕਰ ਰਹੇ ਹਾਂ ਤਾਂ ਸਾਡਾ ਇਹਨਾਂ ਤੋਂ ਪਿੱਛਾ ਛੁੱਟ ਜਾਏਗਾ। ਹੁਣ ਇਹ ਕੀ ਹੈ? ਹੰਕਾਰ, ਮਤ ਮਤ ਬੁੱਧੀ ਜੋ ਸਾਡੀ, ਜੋ ਅਸੀਂ ਆਪਣੀ ਮੱਤ ਦੇ ਅਨੁਸਾਰ ਆਪਣੇ ਅੰਦਰ ਜੋ ਸਾਡੇ ਜੇ ਇਹ ਕੈਸਟਾਂ 'ਚ ਚੱਲਦੀਆਂ ਰੀਲਾਂ, ਜੋ ਹੰਕਾਰ ਦੀਆਂ, ਨਿੰਦਿਆ, ਚੁਗਲੀ, ਵੈਰ ਵਿਰੋਧ, ਇਹ ਤੇਰਾ ਛੁੱਟ ਜੇਗਾ। ਗੁਰੂ ਸਾਹਿਬ ਕਹਿ ਰਹੇ ਕਿ ਪੰਚ ਜਨਾਂ ਸੋ ਸੰਗ ਨਾ ਛੁਟਕਿਓ ਅਹਦਕ ਅਹੰਵਦ ਬਾਧੇ, ਆਦਕ ਅਦਕ ਅਹੰਵਦ ਬਾਧੇ। ਭਾਵ ਇਹ ਪਰ ਇਹਨਾਂ ਸਾਧਨਾਂ ਦੇ ਨਾਲ ਕਿਹੜੇ ਸਾਧਨਾਂ ਦੇ ਨਾਲ? ਜਿਹੜੇ ਆਪਾਂ ਪਹਿਲਾਂ ਵਿਚਾਰ ਕਰ ਲਈ ਗੁਰੂ ਪਿਆਰਿਓ। ਪੰਜਾਂ ਨਾਲ ਤੇਰਾ ਸਾਥ ਨਹੀਂ ਛੁੱਟਣਾ, ਇਹ ਤੈਨੂੰ ਤੰਗ ਕਰਦੇ ਰਹਿਣਗੇ। ਜੇ ਸਾਡਾ ਸੰਗ ਇਹਨਾਂ ਨਾਲ ਨਹੀਂ ਛੁੱਟਿਆ ਤਾਂ ਗੁਰੂ ਪਿਆਰਿਓ ਫਿਰ ਅਸੀਂ ਇਸ ਖੇਡ ਨੂੰ ਜਿੱਤ ਨਹੀਂ ਸਕਦੇ। ਗੁਰੂ ਸਾਹਿਬ ਕਹਿ ਰਹੇ ਨੇ ਕਿ ਭਾਈ ਇਹ ਜੋ ਵਿਧੀਆਂ ਨੇ ਇਹਨਾਂ ਨਾਲ ਤੂੰ ਜੇ ਇਹੀ ਅਪਣਾਉਂਦਾ ਰਿਹਾ ਤੇਰੀ ਗੱਲ ਨਹੀਂ ਬਣਨੀ। ਪਿਆਰੇ ਕੀ ਕਹਿ ਰਹੇ ਨੇ? ਪਿਆਰੇ ਇਨ ਬਿਧ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾਂ। ਹੁਣ ਅਨੇਕ ਸਾਰੇ ਕਰਮ ਅਸੀਂ ਬਹੁਤ ਆਪਣੀ ਮੱਤ ਦੇ ਅਨੁਸਾਰ ਕਰ ਰਹੇ ਹਾਂ। ਵੇਖਦੇ ਹਾਂ ਅਸੀਂ ਲੋਕ ਲੋਕਾਂ ਦੇ ਵਿੱਚ ਵੇਖਦੇ ਹਾਂ ਗੁਰੂ ਪਿਆਰਿਓ, ਅਸੀਂ ਅਨੇਕ ਤਰ੍ਹਾਂ ਦੇ ਮਿੱਥੇ ਹੋਏ ਕਰਮ ਧਰਮ ਧਰਮ ਕਹਿ ਰਹੇ ਅਸੀਂ, ਸੰਗਤ ਕਰ ਰਿਹਾ, ਧਰਮ ਰੀਤੀ ਦੇ ਅਨੁਸਾਰ ਕਰ ਰਹੇ ਹਾਂ, ਪਰ ਗੁਰੂ ਸਾਹਿਬ ਨਹੀਂ ਮੰਨਦੇ। ਗੁਰੂ ਸਾਹਿਬ ਕਹਿ ਰਿਹਾ ਕਿ ਜੇ ਇਹੀ ਕਰਦਾ ਰਿਹਾ ਤੇਰਾ ਇਹਨਾਂ ਤੋਂ ਛੁਟਕਾਰਾ ਨਹੀਂ ਹੋਣਾ, ਛੁਟਕਾਰਾ ਨਹੀਂ ਹੋਣਾ ਤਾਂ ਸਾਡੀ ਖੇਡ ਨਹੀਂ ਬਣਨੀ। ਗੁਰੂ ਪਿਆਰਿਓ, ਆ ਇੰਨੇ ਆਪਾਂ ਅੱਜ ਗਾਥਾ ਪੱਲੇ ਬੰਨ੍ਹ ਲਈਏ ਕਿ ਅਸੀਂ ਗੁਰੂ ਦੀ ਮੱਤ ਲੈਣੀ ਆ, ਪਖੰਡਾਂ ਤੋਂ ਉੱਪਰ ਉੱਠਣਾ ਹੈ। ਸਿਰਫ ਸਿਰਫ ਅਸੀਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਨਾ ਹੈ ਔਰ ਉਹ ਪੰਕਤੀਆਂ ਪੜ੍ਹ ਕੇ ਅਸੀਂ ਵਿਚਾਰ ਕਰਨੀ ਹੈ, ਵਿਚਾਰ ਕਰਨੀ ਆ ਔਰ ਉਹ ਗੁਰੂ ਦੀ ਮੱਤ ਦੇ ਅਨੁਸਾਰ ਉਹ 'ਤੇ ਚੱਲਣ ਦੀ ਕੋਸ਼ਿਸ਼ ਕਰਨੀ ਆ, ਗੁਰੂ ਅੱਗੇ ਅਰਦਾਸ ਕਰਨੀ ਹੈ। ਸਾਡੀ ਸਾਡੇ ਕੋਲ ਕੋਈ ਤਾਕਤ ਨਹੀਂ ਹੈ ਕਿ ਅਸੀਂ ਆਪਣੀ ਤਾਕਤ ਨਾਲ ਚੱਲ ਪਈਏ, ਨਹੀਂ। ਹੇ ਪਾਤਸ਼ਾਹ, ਤੁਸੀਂ ਕਿਰਪਾ ਕਰਿਓ, ਤੁਸੀਂ ਮਿਹਰਾਂ ਬਖਸ਼ਿਓ, ਤੁਸੀਂ ਆਪਣੀ ਮੱਤ ਆਪ ਦੇਣੀ ਆ। ਬਸ ਇਸ ਤਰ੍ਹਾਂ ਦੀ ਅਰਦਾਸਾਂ ਕਰਕੇ ਹੀ ਅਸੀਂ ਇਸ ਰਾਹ 'ਤੇ ਤੁਰ ਕੇ ਤੁਰ ਸਕਦੇ ਹਾਂ ਔਰ ਤੁਰ ਕੇ ਅਸੀਂ ਆਪਣਾ ਜਿਹੜਾ ਪੜਾਅ ਹੈ ਉਹਨੂੰ ਪੜਾਅ ਨੂੰ ਗੁਰੂ ਪਿਆਰਿਓ ਜੋ ਰਸਤੇ ਨੂੰ ਪੂਰਾ ਕਰਕੇ ਉਸ ਪੜਾਅ 'ਤੇ ਅਸੀਂ ਪਹੁੰਚ ਸਕਦੇ ਹਾਂ, ਜਿਹੜਾ ਸਾਡਾ ਮਕਸਦ ਹੈ ਕਿ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ।